ਹਾਂ ਭਾਈ ਵੀਰ ਸਿੰਘ ਜੀ, ਅੱਜ ਤੁਸੀਂ ਇੱਥੇ ਇਕੱਠੇ ਹੋਏ ਜੇ, ਕਿਸ ਮਨੋਰਥ ਵਾਸਤੇ ਇਕੱਠੇ ਹੋਏ ਜੀ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਸਾਡੇ ਪਿੰਡ ਨਿਜ਼ਾਮਦੀਨ ਵਾਲੇ ਦੇ ਵਿੱਚ ਨਸ਼ਾ ਜਿਹੜਾ ਵਾ ਫੇਰ ਤੋਂ ਜਿਹੜਾ ਕੁਛ ਜਿਹੜੇ ਘਰ ਵੇਚਣੇ ਸ਼ੁਰੂ ਕੀਤਾ, ਉਹਨਾਂ ਨੂੰ ਰੋਕਣ ਵਾਸਤੇ ਕੱਲ੍ਹ ਜਿਹੜੇ ਬੰਦੇ ਨਸ਼ਾ ਇੱਥੋਂ ਲੈਣ ਆਏ ਸੀ ਉਹਨਾਂ ਨੂੰ ਫੜਿਆ ਗਿਆ। ਤੇ ਉਹ ਜਿਹੜੇ ਬੰਦੇ ਆ ਜਿਹੜੇ ਨਸ਼ਾ ਵੇਚਦੇ, ਉਹ ਧਮਕੀਆਂ ਦਿੰਦੇ ਆ ਇਹਨਾਂ ਮੁੰਡਿਆਂ ਨੂੰ ਵੀ ਅਸੀਂ ਤੁਹਾਡੇ ਨਾਂ ਲਿਖ ਲਏ ਆ,
ਅਬ ਕਾਪੀ।
ਨਾਂ ਲਿਖ ਲਏ ਅਸੀਂ ਤੁਹਾਡੇ, ਤੇ ਅਸੀਂ ਰਜਿਸਟਰ ਲਾ ਲਿਆ, ਜਿਹੜੇ ਜਿਹੜੇ ਬੰਦੇ ਅੱਗੇ ਲੱਗੇ ਅਸੀਂ ਸਾਰਿਆਂ ਨੇ ਵੇਖਣਾ, ਅਸੀਂ ਉਹਨਾਂ ਨੂੰ ਵਿਖਾਉਣਾ ਚਾਹੁੰਦੇ ਆ, ਅਸੀਂ ਨਾਂ ਸਾਰਿਆਂ ਨੇ ਲਿਖਤੇ ਆ ਤੇ ਤੁਹਾਡੇ ਘਰੇ ਵੀ ਕਾਪੀ ਉਹਨਾਂ ਦੀ ਭੇਜ ਦਿੰਦੇ ਆ। ਤੇ ਜਿਹਨੇ ਕੁਛ ਜਿਹੜਾ ਕੁਛ ਕਰਨਾ ਕਰ ਲਵੇ, ਨਸ਼ਾ ਬਿਲਕੁਲ ਪਿੰਡ ਵਿੱਚ ਅਸੀਂ ਨਹੀਂ ਵਿਕਣ ਦੇਣਾ, ਕਿਉਂਕਿ ਜਿਹੜੇ ਨਸ਼ੇ ਦੀ ਮਾਰ ਦੇ ਹੇਠ ਜਿਹੜੇ ਨੌਜਵਾਨ ਆਏ ਆ, ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਆ ਵੀ ਭਾਈ ਆਪਦਾ ਮਨ ਬਣਾਓ, ਤੁਹਾਡਾ ਇਲਾਜ ਕਰਵਾਉਣੇ ਆ। ਨਾਲ ਅਸੀਂ ਦੋ ਚਾਰ ਜਿਹੜੇ ਇੱਥੇ ਮਤੇ ਪਾਏ ਆ, ਜਿਹੜਾ ਸਾਂਝੀ ਥਾਂ ਤੇ ਕਿਸੇ ਪੰਚਾਇਤ ਘਰ ਜਾਂ ਕਿਸੇ ਬਾਬੇ ਦੀ ਜਗ੍ਹਾ ਤੇ ਜਾਂ ਕਿਸੇ ਦੀ ਮੋਟਰ ਤੇ ਨਸ਼ਾ ਲਾਉਂਦਾ, ਟੀਕਾ ਲਾਉਂਦਾ ਫੜਿਆ ਗਿਆ, ਉਹ ਆਪਦਾ ਜ਼ਿੰਮੇਵਾਰ ਆਪ ਹੋਵੇਗਾ, ਕਿਉਂਕਿ ਬਿਲਕੁਲ ਅਸੀਂ ਆਪਦੇ ਨਗਰ ਦੇ ਵਿੱਚ ਕਿਸੇ ਨੂੰ ਟੀਕਾ ਨਹੀਂ ਲਾਉਣ ਦਿਆਂਗੇ। ਤੇ ਨਾਲ ਜਿਹੜੇ ਨਸ਼ਾ ਵੇਚ ਰਹੇ ਆ ਉਹਨਾਂ ਦੇ ਉਲਟ ਅਸੀਂ ਡਟ ਕੇ ਖੜ੍ਹੇ ਆ। ਨਸ਼ਾ ਰੋਕੂ ਕਮੇਟੀ ਸਾਰੀ, ਸਾਰਾ ਪਿੰਡ ਜਿਹੜਾ ਵਾ ਬਿਲਕੁਲ ਐਨ ਚਟਾਨ ਵਾਂਗੂ ਖੜ੍ਹਾ, ਕੋਈ ਕਿਸੇ ਦਾ ਡਰ ਨਹੀਂ ਹੈਗਾ, ਸਾਰੇ ਮਨਾਂ ਚੋਂ ਡਰ ਕੱਢ ਲਿਆ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਐਤਵਾਰ ਵਾਲੇ ਦਿਨ ਅਸੀਂ ਸਲਾਹ ਬਣਾ ਲੈਂਦੇ ਹਾਂ, ਇੱਕ ਪਿੰਡ ਦੇ ਵਿੱਚ ਅਸੀਂ ਨਸ਼ਿਆਂ ਦੇ ਉਲਟ ਮਾਰਚ ਵੀ ਕਰਾਂਗੇ, ਜਿਹੜਾ ਬੀਬੀਆਂ, ਬੱਚੇ, ਨੌਜਵਾਨ ਵੀਰ ਸਾਰੇ ਉਹਦੇ ਵਿੱਚ ਸ਼ਾਮਲ ਹੋ ਕੇ ਆਪਦੇ ਪਿੰਡ ਦਾ ਚੱਕਰ ਲਾਵਾਂਗੇ ਤੇ ਨਸ਼ੇ ਦੇ ਉਲਟ ਜਿਹੜਾ ਵਾ ਉਹ ਮਾਰਚ ਕਰਾਂਗੇ। ਤੇ ਸਰਕਾਰ ਇਹ ਗੱਲ ਦਾ ਦਾਅਵਾ ਕਰਦੀ ਏ ਕਿ ਯੁੱਧ ਨਸ਼ਿਆਂ ਵਿਰੁੱਧ, ਤੇ ਉਧਰ ਵੀ ਮੈਂ ਕਿਹਾ ਸੀ ਤੇ ਸਾਡੇ ਐਮਐਲਏ ਸਾਹਿਬ ਵੀ ਆਏ ਵੀ ਇਹ ਸਿਰਫ ਫੋਟੋਆਂ ਤੱਕ ਹੀ ਨਾ ਸੀਮਿਤ ਰਹਿ ਜਾਵੇ। ਐਮਐਲਏ ਸਾਹਿਬ ਵੇਖ ਲਓ ਕੀ ਬੰਦੇ ਆ, ਕਿਉਂ ਨਹੀਂ ਕਾਰਵਾਈ ਕਰਦੇ ਉਹਨਾਂ ਬੰਦਿਆਂ ਤੇ? ਜਿਨ੍ਹਾਂ ਬੰਦਿਆਂ ਨੂੰ, ਜਿਹੜੇ ਬੰਦੇ ਚਿੱਟਾ ਵੇਚਦੇ ਆ ਉਹਨਾਂ ਨੂੰ ਜੇ ਕੋਈ ਰੋਕਦੇ ਤੇ ਕੋਈ ਧਮਕੀਆਂ ਦਿੰਦੇ, ਉਹਦਾ ਜ਼ਿੰਮੇਵਾਰ ਕੌਣ ਹੈ? ਐਮਐਲਏ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਇਸ ਗੱਲ ਤੇ ਸਾਡੀ ਤੇ ਗੌਰ ਕਰੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਮੁੱਖ ਮੰਤਰੀ ਸਾਹਿਬ ਕੱਲ ਤੱਕ ਵੀ ਪਹੁੰਚ ਜਾਵੇ ਵੀਡੀਓ, ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਨਸ਼ਾ ਉਵੇਂ ਹੀ ਸ਼ਰੇਆਮ ਜਿਹੜਾ ਹਰ ਪਿੰਡ ਦੇ ਵਿੱਚ ਵਿਕ ਰਿਹਾ ਤੇ ਨਸ਼ੇ ਨੂੰ ਠੱਲ ਸਰਕਾਰ ਆਪਦਾ ਮਨ ਬਣਾ ਕੇ ਤੇ ਆਪਦੇ ਮਨ ਦੇ ਨਾਲ ਜਿਹੜਾ ਨਸ਼ਾ ਜਿਹੜਾ ਬੰਦ ਕਰੇ, ਕਿਉਂਕਿ ਸਿਰਫ ਫੋਟੋਆਂ ਦੇ ਵਿੱਚ ਹੀ ਸੀਮਤ ਨਾ ਰੱਖਿਆ ਜਾਵੇ, ਇਹਨੂੰ ਮੁੱਦਾ ਨਾ ਬਣਾਇਆ ਜਾਵੇ। ਜਿਵੇਂ ਦੂਜਿਆਂ ਮੁੱਦਿਆਂ ਤੇ ਬਣਾ ਕੇ ਮੁੱਦੇ ਵੋਟ ਬੈਂਕ ਬਣਾਇਆ ਜਾਂਦਾ, ਨਸ਼ੇ ਨੂੰ ਵੋਟ ਬੈਂਕ ਨਾ ਬਣਾਇਆ ਜਾਵੇ। ਨਸ਼ੇ ਦਾ ਮੁੱਦਾ ਜਿਹੜਾ ਵਾ ਇਹਨੂੰ ਬਿਲਕੁਲ ਖਤਮ ਕਰਨਾ ਚਾਹੀਦਾ ਵਾ। ਮੈਂ ਸਾਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਨੂੰ ਸਰਕਾਰਾਂ ਤੋਂ ਝਾਕ ਨਹੀਂ ਕਰਨੀ ਚਾਹੀਦੀ।
ਸਾਡਾ ਇੱਕ ਨਾਅਰਾ ਹੈ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋ ਕੇ ਆਪਦਾ ਆਲਾ ਦੁਆਲਾ, ਆਪਦਾ ਨਗਰ, ਆਪਦੇ ਘਰ ਬਚਾਉਣੇ ਪੈਣਗੇ। ਸੋ ਇੰਨੀਆਂ ਮੇਰੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।